ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ। ਦਿਨ ਹੈ ਜੀ ਅੱਜ ਐਤਵਾਰ ਦਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਪਿੰਡ ਹੈ ਮਹਾਰਾਜ ਪ੍ਰਕਾਸ਼ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਦਸਵੇਂ ਪਾਤਸ਼ਾਹ ਦੇ ਇੱਕ ਪ੍ਰਕਾਸ਼ ਪੁਰਬ ਕਰਕੇ। ਅੱਜ ਪੈਣਾ ਜੀ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ। ਉਹਦੇ ਕਰਕੇ ਹੀ ਇਹ ਸੀਗਾ ਵੀ ਜਾਣਾ ਉੱਥੇ, ਜਲਦੀ ਜਲਦੀ ਧੋ ਲਏ ਸੀ ਕੱਪੜੇ। ਮੈਂ ਤਾਂ ਮੰਮੀ ਕਰਕੇ ਗਈ ਨਹੀਂ ਸੀ ਭੋਗ 'ਤੇ, ਬਾਕੀ ਫੈਮਿਲੀ ਗਈ ਹੋਈ ਸੀ ਸਾਰੀ। ਇਹ ਸੀ 10 ਕੁ ਵਜੇ ਦਾ ਟਾਈਮ। ਕੱਪੜੇ ਤਾਂ ਜਾਣੀ ਅਰਲੀ ਮੋਰਨਿੰਗ ਧੋ ਲਏ ਸੀਗੇ। ਕੁਛ ਆਪਣੇ ਹੈਗਾ ਸੀ ਅੱਜ ਬਿਜਲੀ ਦਾ ਕੱਟ ਸਾਰਾ ਦਿਨ ਦਾ। ਇਹਨੂੰ ਜੇ ਜੀ ਅੰਦਰ ਬੰਨ੍ਹਦੇ ਹਾਂ ਫਿਰ ਇਹ ਬੋਲੀ ਜਾਂਦਾ ਏ, ਭੌਂਕਦਾ ਏ, ਮਤਲਬ ਵੀ ਸੁਣਦਾ ਨਹੀਂ ਹੈਗਾ, ਜਮਾਂ ਹੀ ਟਿਕ ਕੇ ਨਹੀਂ ਬਹਿੰਦਾ ਹੈਗਾ। ਉਹਦੇ ਕਰਕੇ ਫਿਰ ਇਹਨੂੰ ਸਾਹਮਣੇ ਹੀ ਬੰਨ੍ਹਣਾ ਪੈਂਦਾ ਹੈ ਵੀ ਦੇਖਦੇ ਇਹਨੂੰ ਬਸ ਇਹ ਹੁੰਦਾ ਵੀ ਮੈਨੂੰ ਦਿਖਦੇ ਰਹਿਣ, ਵੀ ਰਾਤ ਨੂੰ ਤਾਂ ਮੇਰੀਆਂ ਅੱਖਾਂ ਤੋਂ ਪਰੇ ਹੁੰਦੇ ਨੇ ਪਰ ਦਿਨ 'ਚ ਜ਼ਰੂਰ ਦਿਖਣ। ਇੱਥੇ ਹੋ ਗਈ ਸੀ ਸ਼ਾਇਦ ਮੈਨੂੰ ਲੱਗਦਾ 12 ਕੁ ਵਜੇ ਦਾ, 12-1 ਵਜੇ ਦਾ ਟਾਈਮ ਸੀਗਾ। ਮੰਮੀ ਹੋਣੀ ਹਾਂਜੀ ਭੋਗ ਤੋਂ ਆ ਗਏ ਸੀ ਉੱਥੋਂ, ਆ ਕੇ ਪੀਣ ਲੱਗੇ ਸੀ। ਮੰਮੀ ਕਹਿੰਦੇ ਉੱਥੇ ਤਾਂ ਠੰਡ ਲੱਗਦੀ ਸੀ। ਕੁਛ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਮੌਸਮ ਇੱਦਾਂ ਦਾ ਏ ਵੀ ਹੈ ਹੀ ਠਾਰੀ ਬਹੁਤ ਆ ਮੌਸਮ ਦੇ ਵਿੱਚ। ਇੱਥੇ ਪੀਂਦੇ ਲੱਗੇ ਸੀ ਅਸੀਂ ਚਾਹ। ਅੱਜ ਪਹਿਲਾ ਦਿਨ ਇਹੋ ਜਿਹਾ ਹੋਇਆ ਵੀ ਅਸੀਂ ਰਜਾਈਆਂ 'ਚ ਬੈਠੇ ਰਹੇ, ਨਹੀਂ ਪਤਾ ਨਹੀਂ ਤਾਂ ਸਾਡੇ ਕੋਲ ਵਿਹਲ ਨਹੀਂ ਹੁੰਦੀ, ਪਤਾ ਨਹੀਂ ਸਾਡੇ ਕੰਮ ਕਾਰ ਹੀ ਇੰਨੇ ਹੁੰਦੇ ਨੇ ਵੀ ਦਿਨ 'ਚ ਕਦੇ ਰਜਾਈ 'ਚ ਬੈਠਣ ਦਾ ਮੌਕਾ ਹੀ ਨਹੀਂ ਮਿਲਦਾ ਹੈਗਾ। ਹਾਂਜੀ, ਕੁਛ ਤਾਂ ਇਹ ਆ ਜੀ ਵੀ ਦਿਨ ਬਹੁਤ ਛੋਟੇ ਨੇ, ਫਿਰ ਡੇਲੀ ਉਹ ਹੁਣ ਸਾਰਿਆਂ ਦੇ ਮਤਲਬ ਇਹ ਆ ਵੀ ਕੱਪੜੇ ਧੋ ਲਓ, ਝਾੜੂ ਪੋਚਾ ਕਰ ਲਓ, ਕਦੇ ਆਹ ਕਰ ਲਓ, ਕਦੇ ਉਹ ਕਰ ਲਓ। ਕੁਛ ਬੱਚਿਆਂ ਨੂੰ ਜਿਵੇਂ ਮਤਲਬ ਛੁੱਟੀਆਂ ਹੁੰਦੀਆਂ ਨੇ, ਫਿਰ ਉਹਦੇ ਨਾਲ ਵੀ ਥੋੜ੍ਹਾ ਜਿਹਾ ਕੰਮ ਕਾਰ ਦਾ ਫਰਕ ਪੈ ਜਾਂਦਾ, ਕਿਉਂਕਿ ਸਵੇਰੇ ਮਤਲਬ ਮੋਰਨਿੰਗ ਟਾਈਮ ਉੱਠਣ 'ਚ ਫਰਕ ਹੋ ਜਾਂਦਾ, ਉਹਦੇ ਨਾਲ ਉੱਠਣ ਦੇ ਨਾਲ ਫਿਰ ਸਾਰੇ ਹੀ ਕੰਮਾਂ ਦਾ ਫਰਕ ਪੈਂਦਾ ਪੈਂਦਾ ਅੱਗੇ ਦੀ ਅੱਗੇ ਹੋਈ ਜਾਂਦਾ ਹੁੰਦਾ। ਨਾਲੇ ਪੀ ਰਹੇ ਸੀ ਚਾਹ, ਨਾਲੇ ਮੈਂ ਮੰਮੀ ਨੂੰ ਬਣਾਈ ਸੀ ਖਿਚੜੀ, ਅਤੇ ਮੈਂ ਕਿਹਾ ਵੀ ਚਲੋ ਮੈਂ ਵੀ ਦੇਖਦੀ ਹਾਂ, ਪਰ ਮੈਨੂੰ ਬੜੀ ਟੇਸਟੀ ਲੱਗੀ ਅੱਜ। ਮੈਂ ਕਿਹਾ ਵੀ ਮੈਂ ਤਾਂ ਮੰਮੀ ਨੂੰ ਪੁੱਛਦੀ ਸੀ, ਮੈਂ ਕਿਹਾ ਤੁਸੀਂ ਹੋਰ ਲੈਣੀ ਹੈ? ਕਹਿੰਦੇ ਨਾ ਵੀ ਮੈਂ ਨਹੀਂ ਲੈਣੀ। ਮੈਂ ਕਿਹਾ ਚਲੋ ਨਾਲੇ ਖਾਂਦੀ ਹਾਂ ਖਿਚੜੀ ਵੀ ਚਾਹ ਪੀਂਦੇ ਹਾਂ। ਮੌਸਮ ਦੇ ਵਿੱਚ ਤੁਸੀਂ ਇਹ ਦੇਖੋ ਵੀ ਦਿਨ 'ਤੇ ਦਿਨ ਠੰਡ ਵੱਧਦੀ ਆ, ਸੂਰਜ ਪਤਾ ਨਹੀਂ ਰੁੱਸੇ ਗਿਆ ਵੀ ਜਿਹੜਾ ਦਿਖਣ ਦਾ ਨਾਂ ਹੀ ਨਹੀਂ ਲੈ ਰਿਹਾ ਹੈਗਾ, ਵੀ ਜਮਾਂ ਹੀ ਨਹੀਂ ਆਏ ਹੈਗਾ ਵੀ ਦਰਸ਼ਨ ਦੇ ਜਾਵਾਂ। ਉਵੇਂ ਆ ਜੀ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਸੂਰਜ ਸਾਡੇ ਤੋਂ ਪਤਾ ਨਹੀਂ ਰੁੱਸੇ ਗਿਆ ਜਿਹੜਾ ਦਰਸ਼ਨ ਵੀ ਨਹੀਂ ਦਿੰਦਾ ਹੈਗਾ। ਇੱਥੇ ਆਏ ਸੀ ਆਪਣੇ, ਇਹ ਆਏ ਸੀ ਭੂਆ ਜੀ ਹੋਣੀ, ਭੂਆ ਜੀ ਸੀ, ਉਹਨਾਂ ਦਾ ਬੇਟਾ, ਉਹਨਾਂ ਦੀ ਨੂੰਹ ਅਤੇ ਉਹਨਾਂ ਦੇ ਬੱਚੇ। ਇਹ ਸੀ ਭੂਆ ਜੀ ਦੀ ਦਰਾਣੀ ਦੀ ਪੋਤੀ।
ਜਿਹੜੀ ਬਹੁਤ ਖੇਡਾਂ ਖੇਡਦੀ ਸੀ, ਬਹੁਤ ਕਿਊਟ ਸੀ। ਇਹ ਆਸਟ੍ਰੇਲੀਅਨ ਬੋਰਨ ਆ ਬੱਚਾ। ਇਹ ਦੇਖੋ ਜੀ ਫੋਨ ਦੇ ਵਿੱਚ ਬੱਚਿਆਂ ਦੇ ਹਾਲ, ਇਹਨਾਂ ਨੂੰ ਕੁਛ ਨਹੀਂ ਪਤਾ ਵੀ ਸਾਡੇ ਸਿਰਹਾਣੇ ਕੀ ਹੋ ਰਿਹਾ, ਬਸ ਫੋਨ ਦੇ ਵਿੱਚ ਮਗਨ ਨੇ ਸਾਰੇ। ਬੱਚਿਆਂ ਨੂੰ ਫੋਨਾਂ ਦਾ ਮਤਲਬ ਚਸਕਾ ਹੀ ਇੰਨਾ ਹੋਇਆ ਹੋਇਆ ਵੀ ਅਮਲੀਆਂ ਵਾਲਾ ਕੰਮ ਹੋਇਆ ਹੋਇਆ ਬਸ, ਵੀ ਫੋਨ ਫੋਨ ਹੀ ਹੋਈ ਜਾਂਦਾ। ਜਿੱਥੇ ਮਰਜ਼ੀ ਰਿਸ਼ਤੇਦਾਰੀ 'ਚ ਚਲੇ ਜਾਓ, ਕਿਤੇ ਹੋਰ ਚਲੇ ਜਾਓ, ਹਰ ਇੱਕ ਬੱਚੇ ਨੂੰ ਬਸ ਇਹ ਹੁੰਦਾ ਵੀ ਸਾਨੂੰ ਫੋਨ ਦੇ ਦਿਓ। ਇੱਥੇ ਵੀ ਮੈਂ ਆਵਾਜ਼ ਲਗਾਈ ਸੀਗੀ, ਮੈਂ ਕਿਹਾ ਤੁਹਾਨੂੰ ਪਤਾ ਵੀ ਤੁਹਾਡੀ ਵੀਡੀਓ ਬਣਦੀ ਆ? ਫਿਰ ਮੈਂ ਕਿਹਾ ਹੈਲੋ ਕਰੋ। ਅਤੇ ਉਹਦਾ ਨਾਮ ਸੀ ਗੁੜੀਆ ਦਾ ਜਪਨ, ਇਹਦਾ ਨਾਮ ਹੈ ਸਮਰ। ਇੱਥੇ ਰਹੇ ਸੀ ਜਾ, ਅਤੇ ਉਹ ਕਹਿ ਰਹੀ ਸੀ, ਕਹਿੰਦੀ ਮੈਨੂੰ ਡੋਗੀ ਦਿਖਾ ਕੇ ਲੈ ਕੇ ਆਵੋ। ਜਿਵੇਂ ਆਪਣਾ ਜੈਕ ਛਾਲਾਂ ਮਾਰਦਾ ਸੀ, ਉਵੇਂ ਹੀ ਉਹ ਰੀਸਾਂ ਉਤਾਰਦੀ ਸੀਗੀ ਉਹਦੀਆਂ ਵੀ ਹਾਂ ਹਾਂ ਡੋਗੀ ਵੀ ਐਵੇਂ ਛਾਲਾਂ ਮਾਰਦਾ ਏ। ਜਦੇ ਕਹਿ ਦੇਵੇ ਵੀ ਕੁਛ ਠੰਡ ਜ਼ਿਆਦਾ ਸੀ, ਉਹਦੇ ਕਰਕੇ ਜੈਕ ਨੂੰ ਕਰਤਾ ਸੀ ਅੰਦਰ। ਤੁਹਾਨੂੰ ਜਿੱਦਾਂ ਮੈਂ ਪਹਿਲਾਂ ਦੱਸਿਆ ਹੀ ਸੀ ਵੀ ਉਹ ਨਹੀਂ ਬਿਲਕੁਲ ਵੀ ਬੈਠਦਾ ਅੰਦਰ, ਉਹਨੂੰ ਇਹ ਹੁੰਦਾ ਵੀ ਦਿਨ ਦੇ ਵਿੱਚ ਤਾਂ ਮੈਨੂੰ ਬਾਹਰ ਹੀ ਹੋਣਾ ਚਾਹੀਦਾ। ਮੈਂ ਰਿਸ਼ਤੇਦਾਰਾਂ ਤੋਂ ਗਿਆਂ ਤੋਂ ਬਾਅਦ ਫਿਰ ਆਪਣੀ ਹੋ ਗਈ ਸੀ ਡਿਊਟੀ ਜੁਆਇਨਿੰਗ ਸ਼ਾਮ ਦੀ। ਇੱਥੇ ਲੱਗੇ ਸੀ ਡੰਗਰਾਂ ਦਾ ਕਰਨ, ਉਹਨਾਂ ਨੂੰ ਰੜਕਾ ਰੁੜਕਾ ਫੇਰ ਕੇ, ਸ਼ਾਮ ਦੇ ਕੱਖ ਪਾ ਕੇ ਵੀ ਸੁੱਕ ਵਿਛਾ ਕੇ, ਫਿਰ ਦੇਖਦੇ ਹਾਂ ਜੀ ਆਪਦੀ, ਕਹਿੰਦੇ ਹੁੰਦੇ ਨੇ ਪਹਿਲਾਂ ਉਹਨਾਂ ਦਾ ਢਿੱਡ ਢੁੱਡ ਭਰਦੀ ਹੈ, ਫਿਰ ਆਪਦਾ ਪੇਟ ਪੂਜਾ ਦੀ ਸੋਚਦੇ। ਇਹ ਸੀ ਜੀ ਵੀ ਛੇਤੀ ਛੇਤੀ ਬਾਹਰ ਦਾ ਉਹ ਕਰਕੇ ਵੀ ਫਿਰ ਚੱਲੀਏ ਅੰਦਰ, ਕਿਉਂਕਿ ਪਸ਼ੂਆਂ ਵਾਸਤੇ ਵੀ ਠੰਡ ਬਹੁਤ ਸੀ, ਨਾਲੇ ਆਪ ਨੂੰ ਇਹ ਸੀਗਾ ਵੀ ਫਟਾਫਟ ਕਰਕੇ ਕੰਮ ਕਾਰ ਆਪਦਾ ਰਜਾਈਆਂ 'ਚ ਬੈਠੀਏ। ਕੁਛ ਉਹਨਾਂ ਨੂੰ ਵੀ ਉਹ ਥੋੜ੍ਹਾ ਜਿਹਾ ਮਤਲਬ ਲੇਟ ਆਏ ਸੀਗੇ, ਕੁਛ ਉੱਧਰਲੇ ਮਤਲਬ ਘਰਾਂ 'ਚ ਸਾਰਿਆਂ 'ਚ ਜਾਣ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਵੀ ਰਿਸ਼ਤੇਦਾਰਾਂ ਨੂੰ ਵੀ ਮੱਲੋ ਮੱਲੀ ਟਾਈਮ ਲੱਗ ਜਾਂਦਾ ਨਾ। ਉਹ ਤੋਂ ਬਾਅਦ ਫਿਰ ਆ ਗਈ ਸੀ ਅੱਜ ਮੇਰੀ ਵਾਰੀ ਧਾਰ ਦੀ। ਮੈਂ ਕਿਹਾ ਚੱਲ ਵੀ ਚੋਂਦੇ ਹਾਂ, ਵੈਸੇ ਤਾਂ ਹੁਣ ਥੋੜ੍ਹੇ ਜਿਹੇ ਦਿਨ ਹੀ ਅਸੀਂ ਚੋਣੀ ਆ, ਛੱਡ ਹੀ ਦੇਣੀ ਆ ਵਹਿੜੀ, ਤਾਂ ਕਰਕੇ ਮੈਂ ਕਿਹਾ ਵੀ ਲਓ ਚੱਲ ਅੱਜ ਮੈਂ ਕੱਢ ਦਿੰਦੀ ਹਾਂ। ਫਤਿਹ ਦੇ ਪਾਪਾ ਲੱਗੇ ਹੋਏ ਸੀ, ਉਹ ਕਹਿੰਦੇ ਵੀ ਨਾਲੇ ਤਾਂ ਮੈਂ ਸਵੇਰ ਵਾਲਾ ਟੋਕਾ ਵਗੈਰਾ ਕਰਦਾ, ਨਾਲੇ ਉਹਨਾਂ ਨੇ ਆਹ ਸੁੱਕ ਸੱਕ ਜਿਹੀ ਵਿਛਾਈ ਸੀਗੀ, ਤਾਂ ਕਰਕੇ ਕਹਿੰਦੇ, ਮੈਂ ਕਿਹਾ ਵੀ ਚਲੋ ਜਦ ਨੂੰ ਤੁਸੀਂ ਉਹ ਕਰਨਾ ਵੀ ਜਦ ਨੂੰ ਮੈਂ ਧਾਰ ਕੱਢ ਦਿੰਦੀ ਹਾਂ। ਤੁਸੀਂ ਦੇਖਦੇ ਹੋਵੋਗੇ ਵੀ ਲਈ ਵੀ ਬੈਠੀ ਜੱਗੇ ਹੀ ਆ ਇਕੱਲਿਆ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਹੁਣ ਛੱਡ ਦੇਣੀ ਆ ਅਸੀਂ, ਦਾਣਾ ਬੰਦ ਕੀਤਾ ਹੋਇਆ ਵੀ ਹਟ ਜਾਵੇ।
ਹੁਣ ਚੱਲੂਗਾ ਠੰਡ ਠੰਡ ਮੁੱਲ ਦਾ ਦੁੱਧ, ਵੀ ਨਾ ਚੋਣ ਦੀ ਠੰਡ 'ਚ ਉੱਠ ਕੇ ਟੈਨਸ਼ਨ, ਨਾ ਕੁਛ ਹੋਰ, ਵੀ ਠੰਡ ਠੰਡ ਨਜ਼ਾਰੇ ਲਓ ਆਪਦਾ, ਲੋੜ ਹੀ ਨਹੀਂ ਹੈਗੀ। ਜਦ ਜੀਅ ਕੀਤਾ ਕੱਖ ਪਾ ਤੇ। ਪਰ ਕਿੱਥੇ ਸਰਦਾ ਜੀ, ਹੈ ਨਾ? ਜਦ ਕਹਿੰਦੇ ਹੁੰਦੇ ਨੇ ਆਪਦੇ ਕੀਲੇ ਨਾਲ ਬੰਨੇ ਹੋਏ ਨੇ ਤਾਂ ਫਿਰ ਜ਼ਿੰਮੇਵਾਰੀ ਵੀ ਆਪਣੀ ਓ ਬਣਦੀ ਆ। ਕਿਉਂਕਿ ਇਹ ਆ ਜੀ ਵੀ ਇਹਨਾਂ ਨੇ ਕਿਹੜਾ ਬੇਜ਼ੁਬਾਨਾਂ ਨੇ, ਹੈ ਨਾ, ਕਹਿਣਾ ਏ ਵੀ ਸਾਨੂੰ ਆਹ ਚੀਜ਼ ਦੀ ਲੋੜ ਆ, ਸਾਨੂੰ ਦੇ ਦਿਉ, ਦੇ ਦਿਉ ਨਾ ਦੇ ਦਿਉ, ਉਹ ਤਾਂ ਆਪਣੇ ਫਰਜ਼ ਨੇ, ਹੈ ਨਾ, ਇਹਨਾਂ ਪ੍ਰਤੀ। ਦੇਖੋ ਇਹ ਦਿਨਾਂ ਦਾ ਇੰਨਾ ਮਤਲਬ ਜ਼ਿਆਦਾ ਉਹ ਆ ਨਾ, ਅਤੇ ਉਦੋਂ ਮਤਲਬ ਦਿਨ ਵਧੀਆ ਖੜ੍ਹਾ ਸੀ ਦੇਖ ਲਓ, ਤਾਂ ਇੰਨਾ ਕੁ ਕੰਮ ਕਰਦੇ ਕਰਦੇ ਜਦੇ ਹੀ ਹਨੇਰਾ ਹੋ ਗਿਆ। ਉਸ ਤੋਂ ਬਾਅਦ ਚੱਕੇ ਕੱਪੜੇ, ਇਹ ਕਿਹੜਾ ਸੁੱਕਦੇ ਨੇ, ਬਸ ਡੇਲੀ ਧੋਣ ਦਾ ਹੀ ਕੰਮ ਛਿੜੇ ਹੋਏ ਨੇ ਵੀ, ਹੈ ਨਾ, ਧੋਣ। ਇਹ ਦੇਖੋ ਜੀ ਤੁਸੀਂ, ਇਹ ਡਰਾਇੰਗ ਰੂਮ ਤੋਂ ਕੰਮ ਲੈ ਹੋ ਰਹੇ ਨੇ। ਹੁਣ ਰਾਤ ਨੂੰ ਇਹ ਸੀਗਾ ਵੀ ਇੱਥੇ ਫੋਲ ਕੇ ਸਾਰੇ ਕੱਪੜੇ ਫੋਲ ਫਲਈਆ ਕਰਕੇ ਵੀ ਬੰਦ ਕਰਕੇ, ਸ਼ਾਇਦ ਰਾਤ ਨੂੰ ਕੁਛ ਨਾ ਕੁਛ ਐਂ ਹੁੰਦਾ ਵੀ ਜਿਹੜੇ ਥੋੜ੍ਹੇ ਬਹੁਤੇ ਗਿੱਲੇ ਨੇ ਉਹ ਸਾਫ ਵਧੀਆ ਜਾਣੀ ਸੁੱਕ ਜਾਂਦੇ ਨੇ, ਹੈ ਨਾ, ਗਰਮੈਸ਼ ਜਿਹੀ ਨਾਲ। ਜੇ ਹੁਣ ਇਕੱਠੇ ਕਰਕੇ ਰੱਖਦੇ ਹਾਂ ਫਿਰ ਇਹ ਊਂ ਨਹੀਂ ਸੁੱਕਦੇ ਹੈਗੇ। ਡੇਲੀ ਜੀ ਉਹੀ ਕੰਮ ਧੰਦੇ, ਉਹੀ ਕੰਮ ਕਾਰ ਨੇ ਬਸ, ਹੈ ਨਾ। ਸੂਰਜ ਨਾ ਨਿਕਲਣ ਕਰਕੇ ਵੀ ਬਹੁਤ ਕੰਮ ਬਹੁਤ ਵਧੇ ਪਏ ਨੇ ਕੰਮ ਕਾਰ। ਹੁਣ ਤਾਂ ਉਹ ਕੰਮ ਆ ਜੀ, ਜੇ ਤੁਹਾਨੂੰ ਮਿਲੇ address ਤਾਂ ਸਾਨੂੰ ਵੀ ਦੱਸ ਦਿਓ, ਹੈ ਨਾ, ਆਪਾਂ ਜਾ ਕੇ ਸਾਰੇ ਸੂਰਜ ਨੂੰ ਬੁਲਾ ਹੀ ਲਿਆਉਂਦੇ ਹਾਂ ਵੀ ਬਹੁਤ ਔਖੇ ਹੋਏ ਪਏ ਨੇ ਤੇਰੇ ਕੰਨੀਓ ਕੰਮ ਕਾਰ। ਇੱਥੇ ਹੀ ਕਰਦੇ ਹਾਂ ਜੀ video the and. Okay, bye, take care, ਆਪਦਾ ਰੱਖੋ ਖਿਆਲ ਜੀ, ਠੰਡ ਤੋਂ ਬਚ ਕੇ ਰਹੋ। ਚੈਨਲ 'ਤੇ ਨਵੇਂ ਹੋ ਜੀ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਆਪਦੇ ਫਰੈਂਡ ਸਰਕਲ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Okay, bye.